ਮੈਂ ਪਹਿਲਾਂ ਗਰਮੀਆਂ ਦੇ ਵਿੱਚ, ਜਦੋਂ ਗਰਮੀਆਂ ਆਉਣੀਆਂ, ਚੜ੍ਹਦੀ ਗਰਮੀਆਂ, ਕੈਨੇਡਾ ਜਾ ਵੜਨਾ, ਕਿਉਂਕਿ ਇੱਥੇ ਬਿਜਲੀ ਓ ਨਹੀਂ ਸੀ ਹੁੰਦੀ। ਪਰ ਜਿਸ ਦਿਨ ਤੋਂ ਸਾਡੀ ਇਹ ਸਰਕਾਰ ਆਈ ਆ, ਮੈਂ ਜਿਹੜੀਆਂ ਹੈਗੀਆਂ ਗਰਮੀਆਂ, ਉਹਦੇ ਵਿੱਚ ਹੁਣ ਇੱਥੇ ਹੀ ਰਹਿ ਰਿਹਾ। ਮੈਂ ਰਿਟਾਇਰਡ ਮਾਸਟਰ ਸੁਰਿੰਦਰਪਾਲ ਸਿੰਘ, ਸ੍ਰੀ ਚਮਕੌਰ ਸਾਹਿਬ। ਪਹਿਲੇ ਸਮਿਆਂ ਦੇ ਵਿੱਚ ਸਾਨੂੰ ਬਿਜਲੀ ਦੀ ਬੜੀ ਦਿੱਕਤ ਹੁੰਦੀ ਸੀ। ਬਿਜਲੀ ਆਉਂਦੀ ਓ ਨਹੀਂ ਸੀ। ਜੇ ਆਉਂਦੀ ਸੀ ਤਾਂ ਉਹਦੇ ਰੇਟ ਇੰਨੇ ਸੀ ਕਿ ਅਸੀਂ ਉਹਨੂੰ ਆਪਣੇ ਲੋੜ ਦੇ ਮੁਤਾਬਕ ਵਰਤੋਂ ਦੇ ਵਿੱਚ ਨਹੀਂ ਸੀ ਲਿਆ ਸਕਦੇ। ਔਰ ਬਿੱਲ ਵੀ ਇੰਨਾ ਆਉਂਦਾ ਸੀ ਕਿ ਸਾਡਾ ਜਿਹੜਾ ਸਾਰਾ ਹੀ ਬਜਟ ਸੀ, ਉਹ ਸਾਰਾ ਹੀ ਹਿੱਲ ਜਾਂਦਾ ਸੀ। ਜਦ ਤੋਂ ਇਹ ਮੌਜੂਦਾ ਸਰਕਾਰ ਆਈ ਆ, ਇਸ ਨੇ ਜਿਹੜੀ ਆਪਣੀ ਗਰੰਟੀ ਦਿੱਤੀ ਸੀ ਕਿ ਅਸੀਂ ਬਿਜਲੀ ਦਾ ਜਿਹੜਾ ਬਿੱਲ ਆ ਤੁਹਾਡਾ, ਇਹ 600 ਯੂਨਿਟ ਮਾਫ ਕਰਾਂਗੇ, ਇਸ ਨੇ ਆਪਣੀ ਉਹ ਗਰੰਟੀ ਪੂਰੀ ਕੀਤੀ ਆ। ਚਾਹੇ ਉਹ ਗਰੀਬ ਆ, ਚਾਹੇ ਉਹ ਅਮੀਰ ਆ, ਸਾਰਿਆਂ ਨੂੰ ਇੱਕੋ ਲਾਈਨ ਦੇ ਵਿੱਚ ਸਾਰਿਆਂ ਦੇ ਬਿੱਲ ਜਿਹੜੇ ਹੈ 600 ਯੂਨਿਟ ਤੱਕ ਉਹਨਾਂ ਨੇ ਮਾਫ ਕਰ ਦਿੱਤੇ। ਤੇ ਏਸੀ ਵੀ ਚੱਲਦਾ, ਫਰਿੱਜ ਵੀ ਚੱਲਦਾ, ਵਾਸ਼ਿੰਗ ਮਸ਼ੀਨ ਵੀ ਚੱਲਦੀ ਆ। ਤੇ ਉਹ ਜਿਹੜੀ ਸਾਨੂੰ 300 ਯੂਨਿਟ ਪਰ ਮੰਥ ਦੀ ਬਿਜਲੀ ਦਿੱਤੀ ਹੋਈ ਆ, ਉਹਦੇ ਨਾਲ ਜਿਹੜਾ ਸਾਡਾ ਗੁਜ਼ਾਰਾ ਹੈ, ਉਹ ਬਹੁਤ ਵਧੀਆ ਹੋ ਰਿਹਾ। ਸਾਡਾ ਜਿਹੜਾ ਬਿੱਲ 3000 ਜਾਂ 4000 ਮੇਰਾ ਆਉਂਦਾ ਸੀ ਪਰ ਮੰਥ, ਪਰ ਹੁਣ ਮੇਰਾ ਜ਼ੀਰੋ ਬਿੱਲ ਆ ਰਿਹਾ। ਮੈਂ ਤੁਹਾਨੂੰ ਬਿੱਲ ਦਿਖਾ ਦਿੰਦਾ ਕਾਪੀ ਕੱਢ ਕੇ। ਇਸ ਸਰਕਾਰ ਨੇ ਥਰਮਲ ਵੀ ਖਰੀਦੇ, ਥਰਮਲ ਖਰੀਦ ਕੇ ਜਿਹੜੀ ਕੋਲੇ ਦੀ ਖਦਾਨ ਵੀ ਆਪਣੀ ਖਰੀਦੀ, ਉਹ ਨਿਰਵਿਘਨ ਬਿਜਲੀ ਸਪਲਾਈ ਜਿਹੜੀ ਆ, ਉਹ ਚੱਲ ਰਹੀ ਆ। ਮੌਜੂਦਾ ਸਰਕਾਰ ਆ ਸਰਦਾਰ ਭਗਵੰਤ ਸਿੰਘ ਮਾਨ ਦੀ, ਮੈਂ ਉਹਨਾਂ ਦਾ ਆਪਣੇ ਵੱਲੋਂ ਵੀ ਤੇ ਆਪਣੇ ਹਮ ਖਿਆਲ ਬੰਦਿਆਂ ਵੱਲੋਂ ਵੀ ਉਹਨਾਂ ਦਾ ਤਹਿ ਦਿਲੋਂ ਸ਼ੁਕਰੀਆ ਕਰਦਾ।